ਸਵਰਨ ਸਿੰਘ ਟਹਿਣਾ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. ਸਭ ਤੋਂ ਪਹਿਲਾਂ ਤਾਂ ਦੱਸੋ ਵੀ ਨਵਜੋਤ ਸਿੰਘ ਸਿੱਧੂ ਹੋਰੀ ਮੁੜ ਕੇ ਸਿਆਸੀ ਤੌਰ ਤੇ ਸਰਗਰਮ ਹੋ ਗਏ ਨੇ?
ਸਿੰਘ ਸਾਹਿਬ, ਜਿਹੜੀ ਅੱਜ ਦੀ ਉਹਨਾਂ ਦੀ ਪੋਸਟ ਆ, ਜਿਹੜੀ ਉਹਨਾਂ ਨੇ ਫੋਟੋ ਸਾਂਝੀ ਕੀਤੀ ਆ, ਉਹਦੇ ਤੋਂ ਲੱਗਦਾ ਵੀ ਭਾਈ ਉਹ ਸਰਗਰਮ ਹੋ ਗਏ ਨੇ। ਬਾਕੀ ਸਮਾਂ ਦੱਸੂਗਾ ਵੀ ਉਹ ਸਰਗਰਮ ਹੁੰਦੇ ਕਿੰਨੇ ਕੁ, ਕਿੰਨੀ ਕੁ ਦੇਰ ਲਈ ਹੁੰਦੇ ਆ, ਕਿਉਂਕਿ ਉਹਨਾਂ ਦਾ ਵਿਚਰਨ ਦਾ ਇੱਕ ਆਪਣਾ ਹੀ ਤਰੀਕਾ ਜਿਹੜਾ ਕਿ ਆਮ ਬੰਦੇ ਦੇ ਸਮਝ ਦਾ ਘੱਟ ਹੀ ਹਿੱਸਾ ਬਣਦਾ ਹੁੰਦਾ ਤੇ ਕਈ ਵਾਰੀ ਮਜ਼ਾਕ ਦਾ ਹਿੱਸਾ ਵੱਡਾ ਬਣ ਜਾਂਦਾ। ਅੱਜ ਉਹਨਾਂ ਨੇ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕਰਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਫੋਟੋ ਪਾਈ ਆ। ਉਸ ਫੋਟੋ ਤੋਂ ਬਾਅਦ ਫਿਰ ਰੌਲਾ ਰੱਪਾ ਪੈ ਗਿਆ, ਲਓ ਜੀ ਫੇਰ ਆ ਗਏ, ਫੇਰ ਆ ਗਏ, ਫੇਰ ਚੱਕਲੋ ਚੱਕਲੋ ਹੋ ਗਈ ਆ। ਕਹਿਣ ਦਾ ਭਾਵ ਇਹ ਜੀ ਕਿ ਉਹਨਾਂ ਨੇ ਇੱਕ ਵਾਰ ਫਿਰ ਸਿਆਸੀ ਪਾਰੀ ਖੇਡਣ ਦਾ ਮਨ ਬਣਾ ਲਿਆ ਜਾਪਦਾ, ਕਿਉਂਕਿ ਪਿਛਲੇ ਦਿਨੀ ਨਵਜੋਤ ਕੌਰ ਨੇ ਕਿਹਾ ਸੀ ਕਿ ਅਸੀਂ ਚੋਣ ਲੜਾਂਗੇ, ਮੈਂ ਚੋਣ ਲੜਨ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਹਾਂ, ਤੇ ਅੱਜ ਉਹਨਾਂ ਨੇ ਆਪਦੀ ਫੋਟੋ ਪਾਤੀ ਆ। ਸੋ ਉਹਨਾਂ ਨੇ ਗੱਲ ਕਹੀ ਹੈ ਕਿ ਮੈਂ ਆਪਣੀ ਮੈਂਟਰ, ਮੈਂ ਆਪਣੇ ਪਰਿਵਾਰ ਦੇ ਸਭ ਤੋਂ ਸਹਿਯੋਗੀ, ਜਿਨ੍ਹਾਂ ਨੇ ਮੇਰੀ ਸਮੇਂ-ਸਮੇਂ ਤੇ ਬਹੁਤ ਔਖੇ ਸੌਖੇ ਵੇਲੇ ਦੇ ਵਿੱਚ ਮਦਦ ਕੀਤੀ ਆ, ਉਹਨਾਂ ਦੇ ਨਾਲ ਅੱਜ ਮੁਲਾਕਾਤ ਕੀਤੀ ਆ। ਰਾਹੁਲ ਭਾਈ ਦੇ ਨਾਲ ਵੀ ਮੁਲਾਕਾਤ ਕਰਿਆ, ਕੁਛ ਇਹਨਾਂ ਨੇ ਬਲਬਲੇ ਪੇਸ਼ ਕੀਤੇ ਆ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਟਿੱਪਣੀ ਕੀਤੀ ਆ, ਉਹ ਕਹਿੰਦੇ ਵੀ ਨਵਜੋਤ ਸਿੱਧੂ ਨੇ ਪਤਾ ਨਹੀਂ ਕਿੰਨੀ ਵਾਰ ਸਿਆਸਤ ਦੇ ਵਿੱਚ ਹਾਲੇ ਆਉਣਾ ਜੀ।
ਹੜ੍ਹ ਪੀੜਤਾਂ ਨੂੰ ਕਿੰਨਾ ਮੁਆਵਜ਼ਾ ਮਿਲੇਗਾ ਇੱਕ ਏਕੜ ਦਾ?
1 ਲੱਖ ਰੁਪਈਆ ਪ੍ਰਤੀ ਏਕੜ ਦਿੱਤਾ ਜਾਵੇ, ਇਹ ਮੰਗ ਕੀਤੀ ਗਈ ਹੈ ਜਿਹੜੀ ਕਦੇ ਪੂਰੀ ਨਹੀਂ ਹੋਣੀ। ਦੇਖੋ, ਮੈਂ ਤਾਂ ਚਾਹੁੰਦਾ ਜੀ ਮੇਰੇ ਵੱਸ ਹੋਵੇ, ਮੈਂ ਤਾਂ ਚਾਹੁੰਦਾ 2 ਲੱਖ ਰੁਪਈਆ ਮਿਲੇ, ਸਾਡੇ ਕਿਸਾਨ ਆਪਣੇ ਨੇ, ਮਜ਼ਦੂਰ ਆਪਣੇ ਨੇ। ਪਰ ਗੱਲ ਇਹ ਜੀ ਕਿ ਆਪਾਂ ਸਿਰਫ ਖਬਰ ਹੈ ਜੀ ਕਿ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਜਿਹਦਾ 100% ਨੁਕਸਾਨ ਹੋ ਗਿਆ ਫਸਲ ਦਾ, ਉਹਨੂੰ 20,000 ਰੁਪਈਆ ਮਿਲਣਾ ਜੀ ਪ੍ਰਤੀ ਏਕੜ, 100% ਨੁਕਸਾਨ ਵਾਲੇ ਨੂੰ। ਪਰ ਜਿਹੜੇ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਉਹਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਡੱਲੇਵਾਲ ਸਾਹਿਬ ਤੇ ਹੋਰਨਾਂ ਦੇ ਵੱਲੋਂ। ਇਹਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਕਿਸਾਨ ਦਾ ਨੁਕਸਾਨ ਬਹੁਤ ਹੋਇਆ, ਨਾ ਕੇਂਦਰ ਦੀ ਸਰਕਾਰ ਨਾ ਸੂਬੇ ਦੀ ਸਰਕਾਰ ਕਿਸਾਨ ਦੀ ਢਿੱਡੋਂ ਦਿਲੋਂ ਬਾਂਹ ਨਹੀਂ ਫੜ ਰਹੀ, ਇਹ ਸਿਰਫ ਡਰਾਮਾ ਕਰਦੇ ਆ, ਕੁਛ ਵੀ ਨਹੀਂ ਗਾ। ਉਹਨਾਂ ਨੇ ਮੰਗ ਕੀਤੀ ਵੀ ਘੱਟੋ ਘੱਟ 1 ਲੱਖ ਰੁਪਈਆ ਪ੍ਰਤੀ ਏਕੜ ਪੰਜਾਬ ਦੇ ਕਿਸਾਨ ਨੂੰ ਮੁਆਵਜ਼ੇ ਦਾ ਮਿਲਣਾ ਚਾਹੀਦਾ ਜੀ।
ਤੇ ਪਟਿਆਲੇ ਜੇਲ੍ਹ 'ਚ ਕਹਿੰਦੇ ਕੈਦੀ ਲੜ ਪਏ ਤੇ ਬੜਾ ਖੂਨ ਖਰਾਬਾ ਹੋਇਆ।
ਬਿਲਕੁਲ ਸਿੰਘ ਸਾਹਿਬ, ਦੇਖੋ ਪੰਜਾਬ ਦੀਆਂ ਜੇਲ੍ਹਾਂ ਦੇ ਬਾਰੇ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਕਿ ਆਹ ਕੁਛ ਹੀ ਚੱਲਦਾ ਪੰਜਾਬ ਦੀਆਂ ਜੇਲ੍ਹਾਂ ਦੇ ਬਾਰੇ, ਤੇ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆਪਾਂ ਜਾਣਦੇ ਹਾਂ। ਪੰਜਾਬ ਦੀ ਕਦੇ ਕਪੂਰਥਲੇ ਵਾਲੀ ਜੇਲ੍ਹ ਤੇ ਜੱਬ ਪੈ ਗਿਆ, ਕਦੇ ਕਦੇ ਫਰੀਦਕੋਟ ਵਾਲੀ ਦੇ ਵਿੱਚ ਲੜਾਈ ਹੋ ਗਈ, ਕਦੇ ਕਿਤੇ ਹੋ ਗਈ। ਆਹ ਪਿਛਲੇ ਦਿਨੀ ਆਪਾਂ ਸੰਦੀਪ ਸਿੰਘ ਸਨੀ ਵਾਲੀ ਖਬਰ ਸਾਂਝੀ ਕੀਤੀ ਸੀ ਵੀ ਭਾਈ ਇੱਥੇ ਫੇਰ ਲੜਾਈ ਹੋਈ ਸੀਗੀ, ਤੇ ਪਰ ਅੱਜ ਦੀ ਖਬਰ ਇਹ ਜੀ ਕਿ ਇੱਕ ਵਾਰ ਫੇਰ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਲੜਾਈ ਹੋਈ ਆ। ਇੱਕ ਕੈਦੀ ਜ਼ਖਮੀ ਹੋਇਆ ਜਿਹਨੂੰ ਮੈਡੀਕਲ ਦੇ ਵਿੱਚ ਭਰਤੀ ਕੀਤਾ ਗਿਆ ਤੇ ਬਾਕੀ ਕੈਦੀਆਂ ਨੂੰ ਬੰਦ ਕਰ ਦਿੱਤਾ ਗਿਆ। ਕਹਿੰਦੇ ਆ ਵੀ ਬੈਰਕ ਨੰਬਰ 1 ਦੇ ਵਿੱਚ ਲੜਾਈ ਹੋਈ ਆ। ਪਹਿਲਾਂ ਕੋਈ ਮਾੜੀ ਮੋਟੀ ਬਹਿਸ ਹੋਈ, ਬਾਅਦ ਦੇ ਵਿੱਚ ਜੂਤ ਪਤਾਨ ਹੋ ਗਿਆ, ਫਿਰ ਲੜਾਈ ਖਤਰਨਾਕ ਬਣ ਗਈ ਆ। ਇਸ ਤਰੀਕੇ ਦੇ ਵੇਰਵੇ।
Rajvir Jawanda ਦੀ ਜਿਹੜੀ ਦਰਦਨਾਕ ਮੌਤ ਹੋਈ ਆ, ਉਸ ਤੋਂ ਪਿੱਛੋਂ ਹੁਣ ਅਵਾਰਾ ਪਸ਼ੂਆਂ ਦਾ ਜਿਹੜਾ ਮੁੱਦਾ ਉਹ ਕਹਿੰਦੇ ਫਿਰ ਖੜਾ ਹੋ ਗਿਆ ਹੈ। ਗਊਆਂ ਨੂੰ ਛੱਡ ਕੇ ਬਾਕੀ ਸਾਰੇ ਅਵਾਰਾ ਜਿਹੜੇ ਜਾਨਵਰ ਨੇ ਉਹ ਸੜਕਾਂ ਤੋਂ ਹਟਾਏ ਜਾਣਗੇ।
ਹਾਂ ਬਿਲਕੁਲ, ਦੇਖੋ ਜੀ, ਇਹ ਨਾ ਰਾਜਵੀਰ ਜਵੰਦਾ ਦੀ ਮੌਤ ਹੋਈ, ਦੁੱਖ ਸਭ ਨੂੰ ਹੀ ਆ, ਹੋਣਾ ਵੀ ਸੁਭਾਵਿਕ ਆ, ਕਿਉਂਕਿ ਉਹ ਸਭ ਦਾ ਪਿਆਰਾ ਸਤਿਕਾਰਿਆ ਗਾਇਕ ਸੀ। ਪਰ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਕਈ ਸਵਾਲ ਖੜੇ ਹੋਏ ਆ, ਜਿਹਦੇ ਉੱਤਰ ਪਤਾ ਨਹੀਂ ਸਪਸ਼ਟ ਕਦੋਂ ਮਿਲਣੇ ਆ। ਪਰ ਅੱਜ ਇੱਕ ਪਹਿਲ ਹੋਈ ਆ, ਐਡਵੋਕੇਟ ਨੇ ਜੀ ਨਵਕਿਰਨ ਸਿੰਘ, ਉਹ ਸਮਾਜ ਸੇਵੀ ਵੀ ਆ, ਐਡਵੋਕੇਟ ਵੀ ਆ, ਉਹਨਾਂ ਨੇ ਹਿਮਾਚਲ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ। ਬੜੀ ਮਹੱਤਵਪੂਰਨ ਗੱਲ ਕਹੀ ਉਹਨਾਂ ਨੇ। ਉਹਨਾਂ ਨੇ ਹਿਮਾਚਲ ਦੀ ਸਰਕਾਰ ਨੂੰ ਸਵਾਲ ਕੀਤਾ ਵੀ ਕਾਓ ਸੈਸ ਤੁਸੀਂ ਵਸੂਲ ਰਹੇ ਆ, ਇਸ ਦੇ ਬਾਵਜੂਦ ਪਸ਼ੂਆਂ ਦੀ ਦੇਖ ਰੇਖ ਜਾਂ ਪ੍ਰਬੰਧ ਦਾ ਕੋਈ ਠੋਸ ਇੰਤਜ਼ਾਮ ਨਹੀਂਗਾ, ਬੇਕਸੂਰ ਲੋਕਾਂ ਨੂੰ ਹਾਦਸਿਆਂ ਦੇ ਵਿੱਚ ਜਾਨ ਗਵਾਉਣੀ ਪੈ ਰਹੀ ਆ। ਐਡਵੋਕੇਟ ਨਵਕਿਰਨ ਸਿੰਘ ਨੇ ਹਿਮਾਚਲ ਸਰਕਾਰ ਨੂੰ ਪੁੱਛਿਆ ਵੀ ਤੁਸੀਂ 100 ਕਰੋੜ ਦਾ ਕਾਓ ਸੈਸ ਵਸੂਲਿਆ ਤੇ ਸ਼ਰਾਬ ਦੀ ਹਰ ਬੋਤਲ ਦੇ ਉੱਤੇ 10 ਰੁਪਏ ਵੱਖਰੇ ਦੇਣੇ ਪੈਂਦੇ ਕਾਓ ਸੈਸ ਦੇ। ਸਰਕਾਰ ਦੇ ਕੋਲੇ ਪੈਸੇ ਹੈਗੇ, ਪਰ ਫਿਰ ਵੀ ਗਾਵਾਂ ਜਿਹੜੀਆਂ ਪਸ਼ੂ ਆ ਉਹ ਸੜਕਾਂ ਦੇ ਉੱਤੇ ਆ। ਇਹਨਾਂ ਨੇ ਕਿਹਾ ਜੀ ਸਰਕਾਰ ਨੂੰ ਪੁੱਛਣਾ ਚਾਹੀਦਾ ਵੀ ਕਾਓ ਸੈਸ ਜਾਂਦਾ ਕਿੱਥੇ ਆ, ਤੇ ਹਾਈ ਕੋਰਟ ਨੇ ਪਤਾ ਲੱਗਾ ਜੀ ਹਿਮਾਚਲ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਜੀ।
ਅੱਛਾ, ਰਾਜਵੀਰ ਜਵੰਦਾ ਨੇ ਕਈ ਸ਼ੋਅ ਬੁੱਕ ਕੀਤੇ ਹੋਏ ਸੀ, ਹੁਣ ਉਹ ਤਾਂ ਰਹੇ ਨਹੀਂ। ਉਹਨਾਂ ਦੀ ਥਾਂ ਦੇ ਉੱਤੇ ਕਿਹੜੇ ਕਿਹੜੇ ਗਾਉਣ ਵਾਲੇ ਨੇ ਜਿਨ੍ਹਾਂ ਨੇ ਆਫਰ ਕੀਤਾ ਕਿ ਅਸੀਂ ਉਹ ਸ਼ੋਅ ਕਵਰ ਕਰਾਂਗੇ?
ਦੇਖੋ, ਇੱਕ ਤਾਂ ਨਾ ਮੈਨੂੰ ਇਹ ਗੱਲ, ਦੇਖੋ ਦੁੱਖ ਦੀ ਘੜੀ ਤਾਂ ਬਹੁਤ ਵੱਡੀ ਆ ਸਿੰਘ ਸਾਹਿਬ, ਇਹ ਤਾਂ ਕਦੇ ਕੋਈ ਦੁੱਖ ਘਟਾ ਨਹੀਂ ਸਕਦਾ ਕਿਸੇ ਦਾ, ਕੋਈ ਮਿਟਾ ਨਹੀਂ ਸਕਦਾ, ਕਦੇ ਭੁਲਾ ਨਹੀਂ ਸਕਦਾ। ਪਰ ਦੇਖੋ ਕਿਸੇ ਵੀ ਕਲਾਕਾਰ ਦੀ ਚੜ੍ਹਤ ਦਾ ਇਹ ਪੈਮਾਨਾ ਹੁੰਦਾ ਜੀ ਕਿ ਉਹਦੇ ਕੋਲੇ ਕਿੰਨੇ ਸ਼ੋਅ ਬੁੱਕ ਆ, ਵੀ ਉਹਦੇ ਕੋਲੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਕਿੰਨੇ ਸ਼ੋਅ ਬੁੱਕ ਆ। 52 ਪ੍ਰੋਗਰਾਮ, 52 ਸ਼ੋਅ ਆ ਜਿਹੜੇ ਉਹ ਇਸ ਵੇਲੇ ਰਾਜਵੀਰ ਜਵੰਦਾ ਦੇ ਕੋਲੇ ਇਸ ਵਿਆਹ ਦੇ ਸੀਜ਼ਨ ਦੇ ਵਿੱਚ ਬੁੱਕ ਸੀਗੇ। 52 ਸ਼ੋਅ, ਇਹ ਕੋਈ ਛੋਟੀ ਦੀ ਗਿਣਤੀ, ਬਹੁਤ ਵੱਡਾ ਅੰਕੜਾ। ਸੋ 52 ਸ਼ੋਅ ਬੁੱਕ ਸੀ, ਕਿਉਂਕਿ ਹੋ ਸਕਦਾ ਵੀ ਜਦੋਂ ਤੱਕ ਵਿਆਹਾਂ ਦਾ ਸੀਜ਼ਨ ਖਤਮ ਹੁੰਦਾ ਮਾਰਚ ਤੱਕ, ਉਦੋਂ ਤੱਕ ਇਹ ਗਿਣਤੀ ਵੱਧ ਕੇ 100 ਵੀ ਹੋ ਸਕਦੀ ਸੀ, ਕਿਉਂਕਿ ਕਈ ਵਾਰੀ ਬੰਦਾ ਕਹਿੰਦਾ ਨਵੰਬਰ ਦੇ ਵਿੱਚ ਪ੍ਰੋਗਰਾਮ ਬੁੱਕ ਕਰਵਾਉਂਦਾ ਵੀ ਭਾਈ ਸਾਡੇ ਜਨਵਰੀ ਦੇ ਵਿੱਚ ਵਿਆਹ, ਦਸੰਬਰ ਦੇ ਵਿੱਚ ਬੁੱਕ ਕਰਵਾਉਂਦਾ ਵੀ ਭਾਈ ਅਸੀਂ ਜਨਵਰੀ ਦੇ ਵਿੱਚ ਫਰਵਰੀ 'ਚ ਵਿਆਹ ਕਰਨਾ। ਜਿਹੜੇ ਉਹ 52 ਸ਼ੋਅ ਆ, ਕੋਈ ਵੀ ਕਲਾਕਾਰ ਆ, ਮੰਨ ਲਓ 10 ਲੱਖ 'ਚ ਸ਼ੋਅ ਬੁੱਕ ਕੀਤਾ, 2-2.5 ਲੱਖ ਰੁਪਏ ਐਡਵਾਂਸ ਮਿਲ ਗਿਆ, ਬਾਕੀ ਇਹ ਗੱਲ ਕਹੀ ਜਾਂਦੀ ਵੀ ਸਟੇਜ ਦੇ ਉੱਤੇ ਚੜ੍ਹਨ ਮੌਕੇ ਦੇ ਦਿਓ। ਹੁਣ ਜਿਹੜੇ ਬਾਕੀ ਪੈਸੇ ਆ ਉਹ ਹੁਣ ਕਿਵੇਂ ਆ, ਉਹ ਜਿਹੜੇ ਸ਼ੋਅ ਕਿਹਨੇ ਲਾਉਣੇ ਆ? ਜਿਹੜੇ ਰਾਜਵੀਰ ਜਵੰਦਾ ਦੇ ਬਹੁਤ ਨੇੜਲੇ ਯਾਰ ਆ, ਦੋਸਤ ਆ, ਉਹਦੇ 'ਚ ਰਣਜੀਤ ਬਾਵਾ, ਐਮੀ ਵਿਰਕ, ਜਾਰਡਨ ਸੰਧੂ, ਕੁਲਵਿੰਦਰ ਬਿੱਲਾ, ਰੇਸ਼ਮ ਸਿੰਘ ਅਨਮੋਲ, ਇਹਨਾਂ ਕਲਾਕਾਰਾਂ ਨੇ, ਦੇਖੋ ਇੱਕ ਦੋ ਹੋਰ ਵੀ ਹੋ ਸਕਦੇ ਆ, ਉਹਨਾਂ ਨੇ ਇਹ ਐਲਾਨ ਕੀਤਾ ਵੀ ਅਸੀਂ ਕੋਈ ਵੀ ਸ਼ੋਅ ਰੱਦ ਨਹੀਂ ਕਰਾਂਗੇ, 52 ਦੇ 52 ਸ਼ੋਅ ਲਾਵਾਂਗੇ। ਜਿਹੜੇ ਹੁਣ ਪਰਿਵਾਰਕ ਮੈਂਬਰ ਆ ਉਹਨਾਂ ਦੇ ਨਾਲ ਕੰਟੈਕਟ ਹੋਇਆ ਹੁੰਦਾ, ਸਾਡੇ ਕੋਲੇ ਨੰਬਰ, ਅਸੀਂ ਸੰਪਰਕ ਕਰਾਂਗੇ ਵੀ ਤੁਹਾਨੂੰ ਵੀ ਪਤਾ ਵੀ ਆ ਤਾਂ ਘਟਨਾ ਵਾਪਰ ਗਈ ਆ, ਤੁਸੀਂ ਦੱਸੋ ਵੀ ਸਾਡੇ ਵਿੱਚੋਂ ਕਿਹੜੇ ਕਲਾਕਾਰ ਦਾ ਸ਼ੋਅ ਲਵਾਉਣਾ, ਅਸੀਂ ਲਾਵਾਂਗੇ। ਤੇ ਜਿਹੜੇ ਬਾਕੀ ਪੇਮੈਂਟ ਮਿਲਣੀ ਆ ਇਹਨਾਂ 52 ਸ਼ੋਆਂ ਦੀ, ਉਹ ਸਾਰੀ ਦੀ ਸਾਰੀ ਅਸੀਂ ਪਰਿਵਾਰ ਦੀ ਮਦਦ ਕਰਾਂਗੇ, ਪਰਿਵਾਰ ਦੀ ਝੋਲੀ 'ਚ ਪਾਵਾਂਗੇ।
ਅੱਛਾ, ਜਿਹੜਾ ਐਕਟਰ ਸੀ ਤੇ ਬਾਡੀ ਬਿਲਡਰ ਘੁੰਮਣ ਦੀ ਮੌਤ ਹੋਈ ਹੈ, ਉਹਦੇ ਪੋਸਟਮਾਰਟਮ ਦੀ ਕੀ ਰਿਪੋਰਟ ਆਈ ਹੈ?
ਅੱਜ ਫੋਰਟਿਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 9 ਅਕਤੂਬਰ ਨੂੰ ਸਰਜਰੀ ਆਮ ਰੂਪ ਦੇ ਵਿੱਚ ਹੋ ਗਈ ਸੀ। ਮਰੀਜ਼ ਦੀ ਹਾਲਤ ਸਥਿਰ ਸੀ, ਯਾਨੀ ਕਿ ਵਰਿੰਦਰ ਘੁੰਮਣ ਸਾਹਿਬ ਦੀ ਹਾਲਤ ਸਥਿਰ ਸੀ, ਪਰ ਸ਼ਾਮੀ 3:35 ਦੇ ਉੱਤੇ ਅਚਾਨਕ ਇਹਨਾਂ ਨੂੰ ਹਾਰਟ ਅਟੈਕ ਆ ਗਿਆ। ਤੁਰੰਤ ਟੀਮ ਨੇ ਯਤਨ ਸ਼ੁਰੂ ਕੀਤੇ ਬਚਾਉਣ ਦੇ, ਪਰ ਕੋਸ਼ਿਸ਼ਾਂ ਦੇ ਬਾਵਜੂਦ ਇਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਸ਼ਾਮੀ 5:36 ਦੇ ਉੱਤੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਇਹ ਅੱਜ ਫੋਰਟਿਸ ਦੀ ਰਿਪੋਰਟ ਆਈ ਆ ਤੇ ਅੱਜ ਹੀ ਵਰਿੰਦਰ ਘੁੰਮਣ ਹੋਰਾਂ ਦਾ ਸੰਸਕਾਰ ਹੋਇਆ। ਸੰਸਕਾਰ ਮਾਡਲ ਟਾਊਨ ਵਾਲੇ ਸ਼ਮਸ਼ਾਨ ਘਾਟ ਦੇ ਵਿੱਚ ਹੋਇਆ। ਉੱਥੇ ਤਿਲ ਸੁੱਟਣ ਜੋਗੀ ਜਗ੍ਹਾ ਨਹੀਂ ਸੀ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਪਿਆਰੇ, ਜਿੰਮ ਪ੍ਰੇਮੀ, ਖੇਡ ਪ੍ਰੇਮੀ, ਰਾਜਨੀਤਿਕ ਲੋਕ, ਕਲਾਕਾਰ, ਪੱਤਰਕਾਰ, ਰਿਸ਼ਤੇਦਾਰ, ਦੂਰ ਦਰਾਡੇ ਥਾਵਾਂ ਤੋਂ ਆਏ ਲੋਕ ਸੀਗੇ। ਮੈਂ ਵੀ ਗਿਆ ਸੀ, ਪਰ ਗੱਲ ਇਹ ਆ ਵੀ ਟੱਬਰ ਦਾ ਸੱਚੀ ਮੁੱਚੀ ਰੋਣਾ ਝੱਲਿਆ ਨਹੀਂ ਜਾਂਦਾ। ਬਹੁਤ ਹੀ ਮਾੜਾ ਵਾਪਰ ਗਿਆ ਤੇ ਲੋਕਾਂ ਨੇ ਗੱਲ ਕਹੀ ਆ ਵੀ ਜੇਕਰ ਬੰਦਾ ਤੰਦਰੁਸਤ ਗਿਆ ਸਿਰਫ ਤੇ ਸਿਰਫ ਡੌਲੇ ਦੇ ਮਸਲ ਦੀ ਸਰਜਰੀ ਦੇ ਲਈ ਤੇ ਆਉਂਦੀ ਉੱਥੋਂ ਲਾਸ਼ ਆ, ਫਿਰ ਬੰਦਾ ਜਾਵੇ ਕਿੱਥੇ ਜੀ?
ADGP ਦੇ ਜਿਹੜਾ ਇੱਕ ਖੁਦਕੁਸ਼ੀ ਕਰ ਗਿਆ ਸੀ, ਉਹਦੇ ਮਾਮਲੇ ਦੇ ਵਿੱਚ ਪਰਚਾ ਦਰਜ ਹੋ ਗਿਆ ਜੀ? ਉਹਦੀ ਧਰਮ ਪਤਨੀ ਨੇ ਬਹੁਤ ਜ਼ੋਰ ਲਾਇਆ ਸੀ।
ਬਿਲਕੁਲ ਜੀ ਬਿਲਕੁਲ, 15 ਅਫਸਰਾਂ ਦੇ ਉੱਤੇ ਸਿੰਘ ਸਾਹਿਬ ਪਰਚਾ ਦਰਜ ਹੋ ਗਿਆ। ਤੇ ਮੇਰਾ ਮਨ ਇਹ ਗੱਲ ਕਹਿੰਦਾ, ਜਿਵੇਂ ਮੀਡੀਆ ਦੇ ਵਿੱਚ ਖਬਰਾਂ ਵੀ ਆ ਰਹੀਆਂ ਵੀ ਹਰਿਆਣੇ ਦੇ DGP ਦੀ ਛੁੱਟੀ ਤੈਅ ਆ, ਸ਼ਤਰੂਜੀਤ ਕਪੂਰ ਦੀ ਛੁੱਟੀ ਕਹਿੰਦੇ ਵੀ ਤੈਅ ਆ। ਵੈਸੇ 4 ਦਿਨ ਹੋ ਗਏ ਜੀ ਟੱਬਰ ਨੇ ADGP ਦਾ ਤੇ ਉਹ ਪੋਸਟਮਾਰਟਮ ਵੀ ਨਹੀਂ ਕਰਵਾਇਆ, ਇਹਨਾਂ ਦਾ ਸੰਸਕਾਰ ਵੀ ਨਹੀਂ ਹੋਇਆ। ਤੇ ਪਤਾ ਲੱਗਾ ਵੀ ਹਰਿਆਣੇ ਦੀ ਸਰਕਾਰ ਨੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਕ੍ਰਿਸ਼ਨ ਲਾਲ ਪੰਵਾਰ ਦੀ ਡਿਊਟੀ ਲਾਈ ਹੈ ਟੱਬਰ ਨੂੰ ਮਨਾਉਣ ਦੇ ਲਈ। ਪਰ ADGP ਦੇ ਘਰਵਾਲੀ ਅਮਨੀਤ ਪੀ ਕੁਮਾਰ ਨੇ ਇਹ ਗੱਲ ਕਹਿਤੀ ਆ, ਜਿੰਨੀ ਦੇਰ ਤੱਕ DGP Shatrujit Kapoor ਨੂੰ ਅਹੁਦੇ ਤੋਂ ਹਟਾਇਆ ਨਹੀਂ ਜਾਂਦਾ, ਰੋਹਤਕ ਦੇ SP Narendra Bijarnia ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਨਾ ਪੋਸਟਮਾਰਟਮ ਕਰਵਾਉਣਾ ਤੇ ਨਾ ਸੰਸਕਾਰ ਕਰਨਾ। ਅੱਜ ਵੈਸੇ ਚੰਡੀਗੜ੍ਹ ਦੇ ਸੈਕਟਰ 11 ਦੇ ਥਾਣੇ ਦੇ ਵਿੱਚ ਤੇ ਹਰਿਆਣਾ ਦੇ ਚੀਫ ਸੈਕਟਰੀ ਅਨੁਰਾਗ ਰਸਤੋਗੀ, DGP Shatrujit Kapoor, Rohtak ਦੇ SP Narendra ਸਮੇਤ 15 ਅਫਸਰਾਂ ਦੇ ਉੱਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਲਿਆ। ਇਹ ਹਰਿਆਣਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਜੀ।
ਇਹ ਤੰਗ ਕਰਦੇ ਸੀ ਜੀ ਉਹਨੂੰ?
ਹਾਂ ਬਿਲਕੁਲ ਜੀ, ਵਿੱਚ ਇਹਦੇ ਗੱਲ ਕਹੀ ਗਈ ਆ ਕਿ ਇੱਕ ਤਾਂ ਜਿਹੜੇ ਐਸਸੀ ਭਾਈਚਾਰੇ ਦੇ ਵਿੱਚੋਂ ਹੋਣ ਦੇ ਕਰਕੇ ਤੇ ਮੈਂਟਲੀ ਟੌਰਚਰ ਬਹੁਤ ਕੀਤਾ ਜਾਂਦਾ ਸੀ, ਛੁੱਟੀ ਦੇ ਵਿੱਚ ਵੀ ਦਿੱਕਤ ਪਾਈ ਜਾਂਦੀ ਸੀ, ਵਾਰ-ਵਾਰ ਜ਼ਲੀਲ ਕੀਤਾ ਜਾਂਦਾ ਸੀ। ਅੱਜ ਹੋਰ ਵੀ ਜਿਹੜੇ ਹੈਗੇ ਆ, ਜਿਹੜੀ ਸੀਨੀਅਰ ਅਫਸਰਸ਼ਾਹੀ ਆ, ਉਹਨਾਂ ਨੇ ਅੱਜ ਮੁੱਖ ਮੰਤਰੀ ਦੇ ਮੂਹਰੇ ਵੀ ਗੱਲ ਕਹੀ ਆ ਵੀ ਭਾਈ ਇਹ ਜੋ ਸਾਡਾ ਲਹੂ ਪੀਤਾ ਪਿਛਲੇ 4 ਸਾਲਾਂ ਤੋਂ, ਵੀ ਭਾਈ ਜਾਤੀ ਸੂਚਕ ਗੱਲਾਂ ਦੇ ਕਰਕੇ ਸਾਨੂੰ ਟਾਰਗੇਟ ਕੀਤਾ ਜਾਂਦਾ, ਉਹ ਕਦੇ ਅਸੀਂ ਭੁੱਲ ਨਹੀਂ ਸਕਦੇ।
ਸੋ ਜਿਹੜਾ ਮ੍ਰਿਤਕ ਸੀ ਉਹ SC ਭਾਈਚਾਰੇ ਨਾਲ ਸੰਬੰਧਿਤ ਸੀ।
ਬਿਲਕੁਲ ਜੀ, ਵਾਈ ਪੂਰਨ ਕੁਮਾਰ ਉੱਥੋਂ ਦੇ IPS ਅਧਿਕਾਰੀ ADGP SC ਭਾਈਚਾਰੇ ਦੇ ਵਿੱਚੋਂ ਸੀ।
ਤੇ ਬਾਕੀ ਸੁਖਬੀਰ ਬਾਦਲ ਸਾਹਿਬ ਨੇ ਕਮੈਂਟਰੀ ਕੀਤੀ ਆ, ਜਿਹੜੇ ਖਡੂਰ ਸਾਹਿਬ ਵਾਲੇ MLA ਸੀ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਗੱਲ ਕਹੀ ਹੈ ਜੀ ਕਿ ਦੇਖੋ, ਜਿਹੜੀ ਆ ਖਡੂਰ ਸਾਹਿਬ ਦੀ ਸੀਟ ਆ, ਮਨਜਿੰਦਰ ਸਿੰਘ ਲਾਲਪੁਰਾ MLA ਆ, 4 ਸਾਲ ਦੀ ਸਜ਼ਾ ਹੋਈ ਆ ਪੁਰਾਣੇ ਕੇਸ ਦੇ ਮਾਮਲੇ ਦੇ ਵਿੱਚ ਜਦੋਂ ਉਹ ਟੈਕਸੀ ਡਰਾਈਵਰ ਸੀ। ਪਰ ਇਸ ਦੇ ਬਾਵਜੂਦ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ ਵੀ ਭਾਈ ਕਾਨੂੰਨ ਕਹਿੰਦਾ ਵੀ ਜੇ 2 ਜਾਂ 2 ਤੋਂ ਵੱਧ ਸਾਲ ਦੀ ਸਜ਼ਾ ਹੋਵੇ ਤਾਂ ਬੰਦੇ ਦੀ ਛੁੱਟੀ ਕਰ ਦਿਓ, ਸੀਟ ਖਾਲੀ ਕਰੋ। ਪਰ ਉਹ ਕਹਿੰਦੇ ਜੀ ਜਾਣਬੁੱਝ ਕੇ ਸਰਕਾਰ ਆ ਜਿਹੜੀ ਅਸਤੀਫਾ ਮੰਗ ਨਹੀਂ ਰਹੀ, ਅਸਤੀਫਾ ਦਿੱਤਾ ਨਹੀਂ ਜਾ ਰਿਹਾ, ਸੀਟ ਖਾਲੀ ਨਹੀਂ ਕੀਤੀ ਜਾ ਰਹੀ। ਇਹਨਾਂ ਨੇ ਕਿਹਾ ਜੀ ਕਿ ਤਰਨਤਾਰਨ ਦੇ ਵਿੱਚ ਸਾਡੀ ਪਾਰਟੀ ਦੀ ਸਥਿਤੀ ਮਜ਼ਬੂਤ ਆ ਤੇ ਅਸੀਂ ਚੰਗਾ ਪ੍ਰਦਰਸ਼ਨ ਕਰਾਂਗੇ ਜੀ।
ਬਾਕੀ ਨਰਮਾ ਆਈ ਜਾਂਦਾ ਜੀ ਮੰਡੀਆਂ 'ਚ?
ਨਰਮਾ ਮੰਡੀਆਂ ਦੇ ਵਿੱਚ ਆਈ ਜਾਂਦਾ ਸਿੰਘ ਸਾਹਿਬ, ਪਰ ਇੱਕ ਵੀ ਢੇਰੀ ਆ ਜਿਹੜੀ ਉਹ ਸਰਕਾਰੀ ਭਾਅ ਦੇ ਉੱਤੇ MSP ਤੇ ਨਹੀਂ ਵਿਕੀ, ਇੱਕ ਵੀ ਢੇਰੀ ਹੁਣ ਤੱਕ। ਪੰਜਾਬ ਦੀਆਂ ਮੰਡੀਆਂ ਦੇ ਵਿੱਚ 60,587 ਕੁਇੰਟਲ ਨਰਮਾ ਆਇਆ, 28,493 ਕੁਇੰਟਲ ਨਰਮਾ ਵਿਕ ਗਿਆ, ਪਰ ਸਰਕਾਰੀ ਭਾਅ ਦੇ ਉੱਤੇ ਇੱਕ ਕੁਇੰਟਲ ਵੀ ਨਹੀਂ ਵਿਕਿਆ। ਜਿਹੜੀਆਂ ਏਜੰਸੀਆਂ ਪ੍ਰਾਈਵੇਟ ਆ, ਪ੍ਰਾਈਵੇਟ ਲੋਕ ਖਰੀਦੀ ਜਾਂਦੇ ਆ, ਸਰਕਾਰੀ ਖਰੀਦ ਏਜੰਸੀਆਂ ਆਈਆਂ ਹੀ ਨਹੀਂ ਖਰੀਦਣ ਵਾਸਤੇ। ਵੈਸੇ ਐਤਕੀ ਜਿਹੜਾ ਨਰਮੇ ਦਾ ਘੱਟੋ ਘੱਟ ਸਮਰਥਨ ਮੁੱਲ 7700 ਤੇ 10 ਰੁਪਏ ਆ, ਪਰ ਜਿਹੜੇ ਪ੍ਰਾਈਵੇਟ ਲੋਕ ਆ ਉਹ ਕੋਈ 7000 ਨੂੰ ਵੀ ਖਰੀਦਦਾ, ਕੋਈ 6500 ਨੂੰ ਵੀ, ਕੋਈ 4500 ਨੂੰ ਵੀ, ਕੋਈ 7200 ਨੂੰ ਵੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਬਿਲਕੁਲ ਸਾਫ਼ ਆ ਜੀ, ਅੱਜ ਪੰਜਾਬ ਦੇ ਵਿੱਚ ਕੋਈ ਮੀਂਹ ਕਣੀ ਨਹੀਂ ਸੀ। ਪੰਜਾਬ ਦੇ ਵਿੱਚ ਮੌਸਮ ਉਹਦਾ ਬਦਲ ਗਿਆ, ਮੱਠੀ ਮੱਠੀ ਧੁੱਪ ਵੀ ਸੀਗੀ, ਮੌਸਮ ਸਾਫ਼ ਸੀਗਾ ਤੇ ਆਉਂਦੇ 48 ਘੰਟਿਆਂ ਦੇ ਵਿੱਚ ਵੀ ਮੌਸਮ ਸਾਫ਼ ਰਹਿਣ ਦੀ ਆਸ ਆ।
ਕਹਿੰਦੇ ਜੀ ਨਕਲੀ ਫੈਕਟਰੀਆਂ ਦਾ ਕਹਿੰਦੇ ਦੌਰ ਕਾਫੀ ਚੱਲਿਆ ਹੋਇਆ, ਇੱਥੋਂ ਤੱਕ ਕਿ ਖੂਨ ਨਕਲੀ ਬਣ ਰਿਹਾ ਹੈ।
ਸਿੰਘ ਸਾਹਿਬ, ਗੱਲ ਅਸਲ ਦੇ ਵਿੱਚ ਇਹ ਆ ਵੀ ਜਦੋਂ ਨਾ ਦੀਵਾਲੀ ਸਿਰ ਤੇ ਹੁੰਦੀ ਆ ਤੇ ਉਦੋਂ ਇਹ ਖਬਰਾਂ ਬਹੁਤ ਆਉਂਦੀਆਂ, ਜਦੋਂ ਦੀਵਾਲੀ ਨਿਕਲ ਜਾਂਦੀ ਆ ਫਿਰ ਖਬਰਾਂ ਬੰਦ ਹੋ ਜਾਂਦੀਆਂ ਆ। ਤੁਸੀਂ ਦੇਖਿਓ ਜੀ, ਹੁਣ ਅਗਲੇ ਜਿਹੜੇ ਆ 5-10 ਦਿਨ ਉਹ ਇਹਨਾਂ ਖਬਰਾਂ ਦੇ ਲੇਖੇ ਲੱਗਣੇ ਆ, ਫਲਾਣੀ ਥਾਂ ਦੇ ਉੱਤੇ ਸਿਹਤ ਵਿਭਾਗ ਨੇ ਛਾਪਾ ਮਾਰ ਲਿਆ, ਫਲਾਣੀ ਥਾਂ ਦੇ ਉੱਤੇ ਆਹ ਕਰ ਲਿਆ। ਅੱਜ ਵੀ ਨਹੀਂ ਹੋਇਆ। ਅੱਜ 2-3 ਥਾਵਾਂ ਤੋਂ ਖਬਰਾਂ ਆਈਆਂ ਵੀ ਕੁਆਂਟਲ ਖੋਆ ਨਕਲੀ ਫੜ ਲਿਆ, ਫਲਾਣੀ ਥਾਂ ਦੇ ਉੱਤੇ ਇੰਨਾ ਪਨੀਰ ਆ ਜਿਹੜਾ ਨਕਲੀ ਫੜ ਲਿਆ। ਹੁਸ਼ਿਆਰਪੁਰ ਦੇ ਪਿੰਡ ਬਿਲਾਸਪੁਰ ਦੇ ਵਿੱਚੋਂ ਉਹ ਕਹਿੰਦੇ ਜੀ ਕਿ ਇੱਕ ਪਟਾਕੇ ਬਣਾਉਣ ਵਾਲੀ NRI ਦੇ ਘਰ ਦੇ ਵਿੱਚੋਂ ਨਕਲੀ ਫੈਕਟਰੀ ਫੜ ਲਈ। ਪਰ ਇਹ ਪਤਾ ਹੀ ਨਹੀਂ ਬਾਅਦ ਦੇ ਵਿੱਚ ਕੋਮਾ 'ਚ ਹੀ ਚਲੇ ਜਾਂਦੇ ਆ। ਆਹ 20 ਕੁ ਦਿਨ ਹੀ ਗੱਲ ਚੱਲਦੀ ਹੈ ਸਾਰੀ ਵੀ ਭਾਈ ਫੜ ਲਓ ਫੜ ਲਓ, ਬਾਅਦ ਦੇ ਵਿੱਚ ਗੱਲ ਖਤਮ ਜੀ।
ਪਰ ਇਹ ਗੱਲ ਵੀ ਸੱਚੀ ਹੈ ਵੀ ਗਾਈਆਂ ਮੱਝਾਂ ਦਾ ਖੂਨ ਕੱਢ ਕੇ ਬੋਤਲਾਂ 'ਚ ਪਾ ਕੇ ਤੇ ਮਨੁੱਖੀ ਖੂਨ ਦਾ ਲੇਬਲ ਲਾ ਕੇ ਵੇਚੀ ਜਾਂਦੇ ਆ।
ਅਸਲ ਸਾਹਿਬ, ਹੁਣ ਤਾਂ ਕੁਛ ਵੀ ਸੰਭਵ ਆ। ਹੁਣ ਤਾਂ ਮੈਨੂੰ ਲੱਗਦਾ ਵੀ ਕੋਈ ਗੱਲ ਝੂਠੀ ਰਹਿ ਹੀ ਨਹੀਂ ਗਈ, ਕੁਛ ਵੀ ਸੰਭਵ ਆ ਜੀ ਹੁਣ ਤਾਂ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ, ਧੰਨਵਾਦ।